ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੀ ਸਾਰੇ ਵੀਰਾਂ ਭੈਣਾਂ ਨੂੰ ਇਹ ਬੇਨਤੀ ਆ ਕਿ ਇਹ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ, ਤਾਂ ਕਿ ਇਹਨਾਂ ਦੀ ਜੋ ਇਹਨਾਂ ਨੇ ਕਰਤੂਤ ਕੀਤੀ ਆ ਸਿਵਲ ਹਸਪੀਟਲ samrala ਦੇ ਸਟਾਫ ਨੇ, ਉਹ ਦੁਨੀਆ ਦੇ ਸਾਹਮਣੇ ਆ ਸਕੇ, ਤਾਂ ਕਿ ਕਿਸੇ ਨਾਲ ਇਹ ਕੰਮ ਨਾ ਹੋਵੇ ਜੋ ਸਾਡੇ ਨਾਲ ਹੋਇਆ ਏ। ਮੈਡਮ ਸੁਰਿੰਦਰ ਜੀ, ਸਾਡੇ ਬੱਚੇ ਦੀ ਜੋ ਡੈਥ ਦਾ ਕਾਰਨ ਆ, ਤੁਸੀਂ ਤੇ ਤੁਹਾਡਾ ਸਟਾਫ ਏ। 8 ਘੰਟੇ ਮੇਰੀ ਵਾਈਫ ਤੜਫਦੀ ਰਹੀ ਆ, ਤੁਸੀਂ ਨਾਰਮਲ ਨਾਰਮਲ ਕਰਕੇ ਤੁਸੀਂ ਸਾਡੇ ਬੱਚੇ ਦੀ ਜਾਨ ਲਈ ਆ। ਉਸ ਦੇ ਜ਼ਿੰਮੇਵਾਰ ਤੁਸੀਂ ਤੇ ਤੁਹਾਡਾ ਸਟਾਫ ਏ। ਸਾਨੂੰ ਮਜਬੂਰ ਕੀਤਾ ਜਾ ਰਿਹਾ ਸੀ, ਜੇ 5 ਮਿੰਟ ਵੀ ਵਾਈਫ ਨੂੰ ਉੱਥੇ ਰੱਖਣਾ ਏ ਤਾਂ ਸਾਤੋਂ ਸਾਈਨ ਮੰਗ ਰਹੇ ਸੀ ਤੁਸੀਂ। ਕਿਉਂ? ਤੁਸੀਂ ਸਿਰਫ ਉੱਥੇ ਰੈਫਰ ਕਰਨ ਵਾਸਤੇ ਹੀ ਮਰੀਜ਼ਾਂ ਨੂੰ ਬੁਲਾਉਂਦੇ ਹੋ? ਉੱਥੇ ਸਿਰਫ ਰੈਫਰ ਹੀ ਹੁੰਦੇ ਨੇ ਮਰੀਜ਼? ਤੁਸੀਂ 8 ਘੰਟੇ ਪੂਰਾ ਕੇਸ ਨੂੰ ਖਰਾਬ ਕਰਕੇ 12 ਵਜੇ, ਉਹ ਵੀ ਅਸੀਂ ਖੁਦ ਦੇਖ ਕੇ ਅਸੀਂ ਆਪਦੀ ਲੈ ਕੇ ਗਏ ਆ ਮਰੀਜ਼ ਨੂੰ ਆਪਦੇ ਨੂੰ। ਤੁਹਾਡੇ ਵੱਲੋਂ ਕੋਈ ਕੇਅਰ ਨਹੀਂ ਹੋਈ। ਤੁਸੀਂ 8-7 ਵਜੇ ਦੇ ਤੁਸੀਂ 5 ਮਿੰਟ ਰੁਕ ਜਾਓ, 10 ਮਿੰਟ ਰੁਕ ਜਾਓ, ਕੱਪੜੇ ਲਿਆਓ, ਡਿਲੀਵਰੀ ਹੋਣ ਵਾਲੀ ਆ। ਸਾਡੀ ਆਸ਼ਾ ਵਰਕਰ ਉਸ ਟਾਈਮ ਸਾਡੇ ਕੋਲ ਮੌਜੂਦ ਸੀ, ਜਦੋਂ ਅਸੀਂ ਤੁਹਾਡੀਆਂ ਮਿੰਨਤਾਂ ਕਰਦੇ ਫਿਰਦੇ ਸੀ। ਤੁਸੀਂ ਕੋਈ ਕੇਅਰ ਨਹੀਂ ਕੀਤੀ। ਰਜਿਸਟਰ ਦੇ ਉੱਤੇ ਤੁਸੀਂ ਜੋ ਮਰਜ਼ੀ ਲਿਖੀ ਜਾਓ, ਉਹ ਤੁਹਾਡੀ ਪੈਨਸਲ ਆ, ਤੁਹਾਡਾ ਰਜਿਸਟਰ ਆ, ਤੁਹਾਡਾ ਸਟਾਫ ਆ, ਜੋ ਮਰਜ਼ੀ ਲਿਖੋ। ਰੱਬ ਨੂੰ ਜਾਨ ਦੇਣੀ ਆ ਮੈਮ, ਰੱਬ ਨੂੰ ਯਾਦ ਕਰਕੇ ਇੱਕ ਵਾਰ ਤੁਸੀਂ ਬਿਆਨ ਦਿੱਤਾ, ਤੁਸੀਂ ਬਿਲਕੁਲ ਵੀ ਸੋਚਿਆ ਤੁਸੀਂ ਕੀ ਕਹਿ ਰਹੇ ਹੋ? 1149 ਤੇ ਤੁਹਾਨੂੰ ਕਾਲ ਕੀਤੀ ਆ, ਤੁਸੀਂ ਪਹਿਲਾਂ ਵੀ ਤਾਂ ਸਾਨੂੰ ਬੁਲਾ ਰਹੇ ਸੀਗੇ ਮਾਛੀਵਾੜਾ ਸਾਹਿਬ ਪ੍ਰਾਈਵੇਟ, ਅਸੀਂ ਤੁਹਾਨੂੰ ਪੈਸੇ ਨਾ ਦਿੰਦੇ? ਸਾਨੂੰ ਬੱਚੇ ਤੋਂ ਉੱਪਰ ਦੀ ਪੈਸੇ ਸੀਗੇ। ਤੁਸੀਂ ਉਸ ਟਾਈਮ ਮੈਨੂੰ ਕਹਿੰਦੇ ਵੀ ਮਾਛੀਵਾੜਾ ਸਾਹਿਬ ਆ ਜਾਓ, ਅਸੀਂ ਕਿਉਂ ਨਾ ਆਉਂਦੇ? ਤੁਸੀਂ ਸਾਨੂੰ ਕੋਈ ਰਾਹ ਨਹੀਂ ਦਿੱਤਾ, ਤੁਸੀਂ ਕਾਲ ਕੱਟਤੀ, ਕੋਈ ਗੱਲ ਨਹੀਂ ਕੀਤੀ ਤੁਸੀਂ। ਸਾਡੇ ਬੱਚੇ ਦੀ ਮੌਤ ਦੇ ਜ਼ਿੰਮੇਵਾਰ ਤੁਸੀਂ ਤੇ ਤੁਹਾਡਾ ਸਟਾਫ ਏ। ਤਰਕਯੋਗ ਡਾਕਟਰ ਸਾਹਿਬ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੀ ਇਨਕੁਆਇਰੀ ਤੁਸੀਂ ਕਰ ਰਹੇ ਹੋ, ਉਹ ਜਲਦੀ ਕਰੋ। ਇੰਨਾ ਟਾਈਮ ਸਾਡੇ ਕੋਲ ਨਹੀਂ ਹੈਗਾ। ਜੋ ਸਾਡੇ ਨਾਲ ਹੋਇਆ, ਉਹ ਕਿਸੇ ਹੋਰ ਪਰਿਵਾਰ ਨਾਲ ਨਾ ਹੋਵੇ।